ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਇਹੋ ਜਿਹਾ ਜੁਗਾੜ ਦਿਖਾਉਂਦੇ ਆ ਜਿਹੜਾ ਨਾ ਤੁਸੀਂ ਅੱਜ ਤੋਂ ਪਹਿਲਾਂ ਕਦੀ ਦੇਖਿਆ ਹੀ ਨਹੀਂ ਹੋਣਾ। ਆਪਾਂ ਨਾ ਬਾਈ ਦੇ ਫਾਰਮ ਤੇ ਆਏ ਸੀ ਤੇ ਬਾਈ ਦੇ ਫਾਰਮ ਤੇ ਨਾ ਆਪਾਂ ਨੂੰ ਇੱਕ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ ਆ। ਦੇਖੋ, ਬਾਈ ਨੇ ਨਾ ਫਰਿੱਜ ਦੇ ਵਿੱਚ ਮੋਟਰ ਦਾ ਸਟਾਰਟਰ ਲਾਇਆ ਹੋਇਆ ਆ। ਹੁਣ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਨਾ ਇਹੋ ਜਿਹੇ ਸਟਾਰਟਰ ਲਾਉਣ ਵਾਸਤੇ, ਆਹ ਮੋਟਰ ਦਾ ਦੇਖੋ, ਮੋਟਰ ਦਾ ਸਟਾਰਟਰ ਚੱਲ ਰਿਹਾ ਇਸ ਟਾਈਮ। ਆਹ ਮੋਟਰ ਲੱਗੀ ਆ ਤੇ ਨਾਲ ਹੀ ਬਾਈ ਨੇ ਇਹਦੇ ਫਰਿੱਜ ਦੇ ਵਿੱਚ ਮੋਟਰ ਦਾ ਸਟਾਰਟਰ ਲਾਤਾ। ਆਮ ਤੌਰ ਤੇ ਆਪਾਂ ਨੂੰ ਦੇਖਣਾ ਪੈਂਦਾ ਕਿ ਜੇ ਆਪਣੇ ਕੋਲ ਜਗ੍ਹਾ ਨਾ ਹੋਵੇ ਤਾਂ ਆਪਾਂ ਨੂੰ ਪਹਿਲਾਂ ਇੱਕ ਕਮਰਾ ਛੱਤਣ ਦੀ ਲੋੜ ਹੁੰਦੀ ਹੈ ਤੇ ਜਾਂ ਚਾਰ ਦੀਵਾਰੀ ਕਰਨੀ ਪੈਂਦੀ ਹੈ ਕਿ ਮੀਂਹ ਕਣੀ ਤੋਂ ਬਚਿਆ ਜਾ ਸਕੇ ਜਾਂ ਚੋਰੀ ਚਕਾਰੀ ਤੋਂ ਬਚਾਇਆ ਜਾ ਸਕੇ। ਪਰ ਬਾਈ ਨੇ ਦੇਖੋ ਕਿੱਡਾ ਸਹੀ ਜੁਗਾੜ ਲਾਇਆ ਕਿ ਘਰੇ ਇੱਕ ਖਾਲੀ ਫਰਿੱਜ ਪਈ ਸੀ। ਬਾਈ ਦਾ ਦਿਮਾਗ ਦੇਖੋ ਕਿੱਡਾ ਕੰਮ ਕੀਤਾ ਕਿ ਘਰੇ ਇੱਕ ਫਾਲਤੂ ਫਰਿੱਜ ਪਈ ਸੀ, ਫਾਲਤੂ ਫਰਿੱਜ ਨੂੰ ਦੇਖੋ ਕਿਵੇਂ ਵਰਤਿਆ। ਵਿੱਚ ਹੀ ਉਹਦੇ ਸਾਰਾ ਸਟਾਰਟਰ ਬਾਈ ਨੇ ਫਿੱਟ ਕਰਾ ਦਿੱਤਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਹ ਤਾਰ ਜਾ ਰਹੀ ਹੈ ਇੱਧਰਲੇ ਪਾਸੇ ਤੇ ਨਾਲ ਹੀ ਆਹ ਦੇਖ ਲਓ, ਆਹ ਮੋਟਰ ਚੱਲ ਰਹੀ ਹੈ ਬਾਈ ਦੀ। ਠੀਕ ਹੈ ਜੀ। ਸੋ ਗੱਲ ਬਾਈ ਕੁਛ ਵੀ ਨਹੀਂ ਹੁੰਦੀ, ਬਸ ਗੱਲ ਦਿਮਾਗ ਦੀ ਆ। ਦਿਮਾਗ ਦੇਖੋ ਬਾਈ ਨੇ ਕਿਵੇਂ ਵਰਤਿਆ। ਸੋ ਪਹਿਲਾਂ ਇਹਦੇ ਵਾਸਤੇ ਬਾਈ ਨੂੰ ਕਿੰਨਾ ਖਰਚਾ ਕਰਨਾ ਪੈਣਾ ਸੀ, ਚਾਰ ਦੀਵਾਰੀ ਕਰਨੀ ਪੈਣੀ ਸੀ, ਇੱਧਰ ਉੱਧਰ ਲੱਪਣਾ ਪੈਣਾ ਸੀਗਾ ਜਾਂ ਕੋਈ ਜਗ੍ਹਾ ਲੱਭਣੀ ਪੈਣੀ। ਦੇਖੋ, ਛੋਟੀ ਜਗ੍ਹਾ 'ਚ ਹੀ ਬਾਈ ਨੇ ਜੁਗਾੜ ਲਾਤਾ। ਸੋ ਇਹੋ ਜਿਹੀਆਂ ਦੋਸਤੋ ਵੀਡੀਓ ਦੇਖਣ ਵਾਸਤੇ, ਰੋਜ਼ ਨਵੀਂ ਨਵੀਂ ਤਰਕੀਬਾਂ ਦੇਖਣ ਵਾਸਤੇ, ਸਕੀਮਾਂ ਦੇਖਣ ਵਾਸਤੇ ਨਾ ਤੁਸੀਂ ਸਾਡਾ, ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ, ਜੇ ਯੂਟਿਊਬ ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਇਹੋ ਜਿਹੀਆਂ ਵੀਡੀਓਜ਼, ਰੋਜ਼ ਨਵੀਆਂ ਨਵੀਆਂ ਤਰਕੀਬਾਂ ਬਣਦੀਆਂ ਨੇ। ਦੇਖੋ, ਬਾਹਰ ਰਹਿੰਦੇ ਨਾ ਲੌਕ ਵੀ ਆ ਫਰਿੱਜ ਦੇ। ਚਲੋ ਲੌਕ ਲਾਤਾ। ਜਿਹੜੀ ਇਹ ਤਾਰ ਹੈ, ਇਹ ਤੁਸੀਂ ਤਾਰ ਦੇਖੋ ਥੱਲੋਂ ਅੰਦਰ ਕੀਤੀ ਬਾਈ ਨੇ, ਤੇ ਆਹ ਪਿੱਛੋਂ ਜਿਹੜੀ ਸਪਲਾਈ ਆ, ਆਹ ਦੇਖੋ, ਇਹ ਸਪਲਾਈ ਸਾਰੀ ਪਿੱਛੋਂ ਆ ਰਹੀ ਆ, ਆਹ ਰਹੀ। ਬਾਈ ਨੇ ਆਵਦਾ ਟਰਾਂਸਫਾਰਮ ਆ, ਅੱਗੇ ਟਰਾਂਸਫਾਰਮ ਆ ਤੇ ਆਹ ਸਾਰੀ ਸਪਲਾਈ ਇੱਥੋਂ ਮੋਰਾ ਕਰਕੇ ਫਰਿੱਜ ਦੇ ਵਿੱਚੋਂ ਆ ਰਹੀ ਆ। ਸੋ ਕੋਈ ਜ਼ਿਆਦਾ ਰਿਸਕੀ ਕੰਮ ਵੀ ਨਹੀਂ ਹੈਗਾ, ਬਿਲਕੁਲ ਸੇਫ ਕੰਮ ਆ। ਆਹ ਦੇਖੋ, ਹੁਣ ਜਿਵੇਂ ਮੋਟਰ ਚੱਲ ਵੀ ਰਹੀ ਆ, ਮੌਕੇ ਤੇ ਮੋਟਰ ਚੱਲ ਰਹੀ ਆ, ਤੁਹਾਨੂੰ ਦਿਖਾ ਵੀ ਦਿੰਨੇ ਆ ਮੌਕੇ ਤੇ ਮੋਟਰ, ਆਹ ਦੇਖੋ। ਸੋ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ, ਠੀਕ ਹੈ ਜੀ, ਓਕੇ।